ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਤੇ ਖੜੇ ਹੋਏ ਹਾਂ ਜੀ। ਇੱਥੇ ਅਸੀਂ ਲਾਈ ਹੋਈ ਆ ਫੁੱਲ ਗੋਭੀ ਨੜਿੰਨਵੇਂ, ਜੋ ਕਿ ਇੱਕ ਖਾਸ ਵੈਰਾਈਟੀ ਆ, ਬਹੁਤ ਵਧੀਆ ਵੈਰਾਈਟੀ ਆ ਜੀ। ਬਹੁਤ ਵਧੀਆ ਇਹਦਾ ਫੁੱਲ, ਕਿਲੋ ਸਵਾ ਕਿਲੋ ਦਾ ਫੁੱਲ ਆਂਦਾ ਵਾ ਔਰ ਪਨੀਰੀ ਬਿਲਕੁਲ ਤਿਆਰ ਹੋਈ ਹੋਈ ਆ। ਬਾਕੀ ਆਪਾਂ ਤਕਨੀਕੀ ਜਾਣਕਾਰੀ ਸਾਡੇ ਸਰ ਲਾਲੀ ਜੀ ਨਾਲ ਗੱਲ ਕਰਾਂਗੇ। ਹਾਂਜੀ ਸਰ ਜੀ।
ਮੇਰਾ ਨਾਮ ਫਕੀਰੀਆ ਮੁਹੰਮਦ ਤਿੰਨ, Malerkotla Seed Store Mullanpur. ਅੱਜ ਅ, ਆਪਣੇ ਫਾਰਮ ਤੇ ਖੜੇ ਆ, ਜਿਹੜੀ ਕਿ ਫੁੱਲ ਗੋਭੀ ਦੀ ਖਾਸ ਵੈਰਾਈਟੀ ਹੈ ਜੇ ਟ੍ਰਿਪਲ ਐਨ ਔਰ ਫੁੱਲ ਨੂੰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਢੱਕ ਕੇ ਰੱਖਦੀ ਹੈ।
ਜੀ। ਜੀ।
ਔਰ ਜ- ਜਿਹੜੀਆਂ ਕਿ ਵੈਰਾਈਟੀਆਂ ਜਲਦੀ ਫੁੱਲ ਨੂੰ ਨੰਗਾ ਕਰ ਜਾਂਦੀ ਹੈ, ਉਹ ਫੁੱਲ ਪੀਲੇ ਹੋ ਜਾਂਦੇ ਆ ਅ, ਧੁੰਦਾਂ ਕਰਕੇ, ਅਤੇ ਜੇ ਲੇਟ ਵੀ ਹੋ ਜਾਂਦੀ ਹੈ ਫੁੱਲ ਅ, ਗਰਮੀ ਕਰਕੇ ਵੀ, ਸਨਲਾਈਟ ਕਰਕੇ, ਸੂਰਜ ਦੇ ਕਿਰਨਾਂ ਕਰਕੇ ਪੀਲੇ ਹੋਣੇ ਚਾਲੂ ਹੋ ਜਾਂਦੇ ਆ।
ਜੀ। ਜੀ।
ਇਹ ਉੱਪਰੋਂ ਬਿਲਕੁਲ ਪੂਰੀ ਕਵਰਿੰਗ ਕਰਕੇ ਰੱਖਦੀ ਹੈ ਔਰ ਬਹੁਤ ਹੀ ਵਧੀਆ ਵੈਰਾਈਟੀ ਹੈ। ਡੰਡੀ ਇਹਦੀ ਛੋਟੀ ਆਊਗੀ। ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਨੂੰ ਝੁਲਸ ਰੋਗ ਬਹੁਤ ਘੱਟ ਬਣਦਾ ਹੈ। ਔਰ ਅੱਜ ਕੱਲ੍ਹ ਕਿਸਾਨ ਵੀਰੋ, ਕਿਉਂਕਿ ਅੱਗੇ ਧੁੰਦਾਂ ਦਾ ਮੌਸਮ ਆ ਰਿਹਾ ਹੈ, ਬੂਟਾ ਇੱਕ ਫੁੱਟ ਤੋਂ ਨੇੜੇ ਨਾ ਲਾਇਆ ਕਰੋ, ਕਿਉਂਕਿ ਜਿੰਨੀ ਜੜ੍ਹਾਂ ਦੇ ਵਿੱਚ ਸਨਲਾਈਟ ਪੈਂਦੀ ਰਹਿੰਦੀ ਹੈ, ਸੋ ਬੂਟੇ ਨੂੰ ਫੰਗਸ ਬਹੁਤ ਘੱਟ ਪੈਂਦੀ ਹੈ।
ਜੀ।
ਜੇ ਬੂਟਾ ਜ਼ਿਆਦਾ ਨੇ- ਨੇੜੇ ਲਾ ਦਿੰਦੇ ਆ, ਸੋ ਉਹਦੇ ਨਾਲ ਅ, ਪੱਤੇ ਛਾਂ ਜ਼ਿਆਦਾ ਜਲਦੀ ਕਰ ਲੈਂਦੇ ਆ ਔਰ ਉਹਦੇ ਵਿੱਚ ਉੱਲੀ ਦੀ ਬਿਮਾਰੀਆਂ, ਫੰਗਸ ਜਲਦੀ ਪਰ ਨਹੀਂ ਚਾਲੂ ਹੋ ਜਾਂਦੀ ਹੈ। ਸੋ ਕਿਸਾਨ ਵੀਰਾਂ ਨੂੰ ਆਪਣਾ ਧਿਆਨ ਰੱਖਣ ਦੀ ਲੋੜ ਹੈ।
ਜੀ।
ਕਿਸਾਨ ਵੀਰ ਅ, ਸਾਡੇ ਕੋਲੋਂ ਨਹੀਂ ਵੀ ਪ੍ਰੋਡਕਟ ਲਿਆ, ਉਹਨੂੰ ਕਿਸੇ ਵੀ ਸਮੱਸਿਆ ਆ ਰਹੀ ਹੈ, ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ WhatsApp ਤੇ। ਉਹਨੂੰ ਤੁਸੀਂ ਸਾਨੂੰ ਫੋਟੋਆਂ ਪਾ ਦਿਓ ਅ, ਸਬਜ਼ੀ ਦੇ ਸੰਬੰਧੀ ਜਾਂ ਕਣਕ ਦੇ ਸੰਬੰਧੀ ਕੋਈ ਵੀ ਤੁਹਾਨੂੰ ਸਮ- ਸਮੱਸਿਆ ਆਉਂਦੀ ਹੈ, ਸਾਡੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਹੜੀ ਕਿ ਇਹ ਐਕਸਟਰਾ ਆਰਡੀਨਰੀ ਵੈਰਾਈਟੀ ਹੈ, ਕਿਲੋ ਸਵਾ ਤੋਂ ਕਿਲੋ ਤੋਂ ਕਰ ਫੁੱਲ ਬਿਲਕੁਲ ਕਵਰਿੰਗ ਕਰਕੇ ਰੱਖਦੀ ਹੈ। ਔਰ ਅੱਗੇ ਤਾਂ ਆਉਣ ਵਾਲਾ ਮੌਸਮ ਧੁੰਦਾਂ ਦਾ, ਧੁੰਦਾਂ ਦੇ ਵਿੱਚ ਵੀ ਇਹਨੂੰ ਕੋਈ ਸਮੱਸਿਆ ਨਹੀਂ ਆਉਂਦੀ। ਔਰ ਜੇ ਲੇਟ ਵੀ ਹੁੰਦੀ ਹੈ, ਫਿਰ ਵੀ ਸਨਲਾਈਟ ਤੋਂ ਪ- ਫੁੱਲ ਨੂੰ ਬਚਾ ਕੇ ਰੱਖਦੀ ਹੈ, ਬਿਲਕੁਲ ਚਿੱਟੇ ਦਾ ਚਿੱਟਾ ਹੀ ਰਹਿੰਦਾ।
ਜੀ।
ਔਰ ਖਾਸ ਗੱਲ ਇੱਕ ਹੋਰ ਹੈ, ਜੇ ਕਈ ਵਾਰੀ ਜਦੋਂ ਗਰਮੀ ਦਾ ਮੌਸਮ ਹੁੰਦਾ, ਪੰਦਰਾਂ ਮਾਰਚ ਤੋਂ ਬਾਅਦ ਤੋਂ ਅ, ਜਿਹੜੇ ਕ- ਕਿਸਾਨ ਲੋ ਕਿਸਾਨ ਵੀਰ ਗੋਭੀਆਂ ਲਾਉਂਦੇ ਆ, ਉਹਦੀ ਡੋਡੀ ਬਣਨ ਦੇ ਟਾਈਮ ਜੇ ਪੱਤੇ ਇੱਕ ਵਾਰੀ ਥੱਲੇ ਗਿਰ ਜਾਂਦਾ ਤਾਂ ਉਹਦੀ ਡੋਡੀ ਫਟ ਜਾਂਦੀ ਹੈ, ਫਿਰ ਫੁੱਲ ਦੀ ਕੁਆਲਿਟੀ ਨਹੀਂ ਬਣਦੀ।
ਜੀ। ਜੀ।
ਔਰ ਉਸ ਕਰਕੇ ਜਿਹੜੇ ਲੇਟ ਵੈਰਾਈਟੀਆਂ ਲਾਉਂਦੇ, ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਆ।
ਜੀ।
ਉਹ ਮਤਲਬ ਮਾੜੀ ਮਾੜੀ ਸੈੱਲ ਬਣਾ ਕੇ ਅ, ਗਰਮੀ ਵਾਸਤੇ ਜ਼ਰੂਰਤ ਹੈ।
ਜੀ।
ਬਾਕੀ ਕੋਈ ਵੀ ਲੋੜ ਆ, ਸੋ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਸੰਪਰਕ ਕਰ ਸਕਦੇ ਆ। ਹਾਂਜੀ ਕਿਸਾਨ ਵੀਰੋ, ਕੋਈ ਵੀ ਸਬਜ਼ੀਆਂ ਸੰਬੰਧੀ ਜਾਣਕਾਰੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।